ਅੰਦਰ ਅੱਗ ਲਾਓ, ਬਾਹਰ ਆਪਣੇ ਆਪ ਲੱਗੂ। ਜੇ ਤੁਸੀਂ ਅੰਦਰ ਆਪਣੇ ਉਹ ਜਜ਼ਬਾਤ, ਉਹ ਫੀਲ ਲੈ ਲਿਆ, ਬਾਹਰ ਆਪਣੇ ਆਪ ਆ ਜਾਣਾ ਉਹ ਤੁਹਾਡੀ ਅੱਖਾਂ 'ਚ, ਚਿਹਰੇ 'ਚ, ਤੁਹਾਡੀ ਮੂਵਮੈਂਟ ਦੇ ਵਿੱਚ। ਮਤਲਬ ਮੈਂ ਆਪਣੇ ਝਮੇਲੇ ਸਾਰੇ ਛੱਡ ਕੇ ਮੈਂ ਇੱਕ ਹੋਰ ਜ਼ਿੰਦਗੀ 'ਚ ਚਲਾ ਜਾਂਦਾ। ਜਿਵੇਂ ਮੈਂ ਮਤਲਬ ਪਿੱਛੇ ਜੇ ਮੈਨੇ ਹੁਣ ਇੱਕ ਰਾਜੇ ਵਾਲੀ ਰੀਲ ਪਾਈ ਸੀਗੀ, ਤਾਂ ਫਿਰ ਮੈਂ ਰਾਜੇ ਵਾਲੀ ਫੀਲਿੰਗ ਲਈ, ਮੈਂ ਰਾਜਾ ਬਣਿਆ, ਮੈਂ ਪੂਰੀ ਮਹਾ ਕੀਆ ਜਾਏ ਉਹ ਕੀਆ ਜਾਏ। ਪੋਜ਼ੀਟਿਵ ਰਹਿਣਾ ਉਦੋਂ ਹੀ ਆਇਆ ਜਦੋਂ ਮੈਂ ਸ਼ਾਇਦ ਕੰਮ ਕਰਨ ਲੱਗ ਗਿਆ। ਪਹਿਲਾਂ ਉਹ ਡਿਪਰੈਸ਼ਨ, ਉਹ ਦੌਰ ਹੁੰਦਾ ਹੀ ਹੈ ਹਰੇਕ ਐਕਟਰ 'ਚ, ਕਿਉਂਕਿ ਉਹਨੇ ਘਰ ਵੀ ਮੈਨੇਜ ਕਰਨਾ ਵਿਚਾਰੇ ਨੇ, ਆਪਦੀ ਘਰ ਦਾ ਰੁਜ਼ਗਾਰ ਵੀ ਚਲਾਉਣਾ ਗਾ, ਉਹਨੇ ਆਪਣੇ ਸੁਪਨੇ ਵੀ ਪੂਰੇ ਕਰਨੇ ਨੇ। ਅਤੇ ਉਹਦੇ ਹੁਣ ਉਹਨੇ ਬਿਨਾਂ, ਕਹਿੰਦੇ ਹੁੰਦੇ ਆ ਵੀ ਬਿਨਾਂ ਸਿਫਾਰਸ਼ ਤੋਂ, ਬਿਨਾਂ ਲਿੰਕ ਤੋਂ, ਬਿਨਾਂ ਉੱਥੇ ਤੱਕ ਪਹੁੰਚਣਾ ਗਾ, ਉਹ ਵੀ ਬਹੁਤ ਵੱਡਾ ਸਫ਼ਰ ਹੈਗਾ। ਉੱਪਰਲੇ ਆਰਟਿਸਟਾਂ ਤੱਕ ਪਹੁੰਚਣਾ ਗਾ, ਉੱਥੇ ਵੱਡੀ ਲੌਬੀ ਹੈ, ਉਹ ਪੈਸਾ ਆਪ ਲਾਉਂਦੀ ਹੈ। ਵੀ ਮੈਂ ਪਹਿਲਾਂ 3-4 ਫਿਲਮਾਂ ਕੀਤੀਆਂ, ਉਹ ਸਾਰੀਆਂ ਡੱਬਾ ਬੰਦ ਪਈਆਂ। ਕਈ ਵਾਰ ਅਸੀਂ ਬੁੜੇ ਹੋ ਕੇ ਦੇਖਦੇ ਹਾਂ ਜਵਾਨੀ ਵਾਲਾ ਕੰਮ ਕਰਦੇ ਆ ਲੋਕ, ਪਿਆਰ ਦਿੰਦੇ ਆ ਲੋਕ। ਜੇ ਤੁਸੀਂ ਮਤਲਬ ਅੱਛੀ ਚੀਜ਼ ਪਾਉਂਗੇ, ਉਹਨੂੰ ਪਿਆਰ ਮਿਲੂਗਾ। ਹੋ ਸਕਦਾ ਥੋੜ੍ਹਾ ਬਹੁਤ ਟਾਈਮ ਲੱਗ ਜੇ। ਮਤਲਬ ਕਿ ਸੁਭਾਅ ਦੇ ਵਿੱਚ ਮੇਰੇ ਪਿਤਾ ਜੀ ਦਾ ਬਹੁਤ ਯੋਗਦਾਨ ਆ। ਮਤਲਬ ਇੰਨੀ ਕਬੀਲਦਾਰੀ, ਇੰਨੇ ਟੈਨਸ਼ਨਾਂ ਦੇ ਬਾਵਜੂਦ ਵੀ ਉਹਨਾਂ ਨੇ ਹੱਸੀ ਜਾਣਾ। ਪਿੰਡ 'ਚ ਮੇਰੇ ਖਿਆਲ 'ਚ ਜਦੋਂ ਉਹ ਮਤਲਬ ਕਿ ਸਵਰਗਵਾਸ ਹੋਇਆ ਉਹਨਾਂ ਦਾ, ਤਾਂ ਮਤਲਬ ਹਰੇਕ ਕੋਈ ਪਿੰਡ ਦਾ ਬੰਦਾ ਨਹੀਂ ਸੀਗਾ ਜਿਹਨੇ ਮਤਲਬ ਕਿ ਅਫਸੋਸ ਨਾ ਕੀਤਾ ਹੋਵੇ, ਕਿਉਂਕਿ ਉਹ ਇੰਨੇ ਹੱਸਮੁੱਖ, ਹਰੇਕ ਬੰਦੇ ਤੁਰੇ ਜਾਂਦੇ ਚੌੜ ਕਰ ਜਾਂਦੇ ਸੀਗੇ, ਤੁਰੇ ਜਾਂਦੇ ਕੋਈ ਗੱਲ ਕਹਿ ਜਾਂਦੇ ਹਾਸੇ ਵਾਲੀ। ਉੱਥੇ ਮਤਲਬ ਅਚਾਨਕ ਕੋਈ ਬੰਦਾ ਮਿਲ ਗਿਆ, ਇੱਕ ਭੈਣ ਮਿਲੀ ਮੈਨੂੰ ਭੱਜ ਕੇ ਆ ਕੇ, ਕਹਿੰਦੀ ਉਹ ਪ੍ਰੈਗਨੈਂਟ ਸੀਗੀ ਉਹ ਵਿਚਾਰੀ, ਅਤੇ ਉਹ ਮਤਲਬ ਕਿ ਉਹਨੂੰ ਪ੍ਰੋਬਲਮ ਇਹ ਸੀਗੀ ਉਹਦੀ BP ਵਧ ਜਾਂਦਾ ਸੀ। ਜਦੋਂ ਤੁਹਾਡੀਆਂ ਵੀਡੀਓ ਦੇਖਦੀ ਹਾਂ, ਕਹਿੰਦੀ ਮੈਂ ਰਿਲੈਕਸ ਹੋ ਜਾਂਦੀ ਹਾਂ, ਕਹਿੰਦੀ ਮੈਂ ਮਤਲਬ ਕਿ ਚਿੱਤ ਖੁਸ਼ ਹੋ ਜਾਂਦਾ, ਕਹਿੰਦੀ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਬਹੁਤ ਸੋਹਣੀਆਂ ਵੀਡੀਓ ਬਣਾਉਣੇ। ਮੈਨੂੰ ਐਂ ਲੱਗਿਆ ਉੱਥੇ ਮਤਲਬ ਕਿ ਮੈਂ ਕਿਸੇ ਟੈਨਸ਼ਨ 'ਚ ਸੀਗਾ, PGI ਮੈਂ ਟਰੀਟਮੈਂਟ ਲਈ ਗਿਆ ਹੋਇਆ ਸੀ ਕਿਸੇ ਆਪਣੇ ਪਰਿਵਾਰ 'ਚੋਂ। ਹੁਣ ਸਾਹਮਣੇ ਸਾਡੇ ਇੱਕ ਬਜ਼ੁਰਗ ਬੈਠਾ ਨਾਟਕ ਦੇਖ ਰਿਹਾ, ਉਹਦੇ ਨਾਲ ਸ਼ਾਇਦ ਵਾਪਰੀ ਹੋਣੀ ਜਾਂ ਉਹਦੇ ਕਿਸੇ ਰਿਸ਼ਤੇਦਾਰ ਪਰਿਵਾਰ 'ਚ ਵਾਪਰੀ ਹੋਣੀ। ਉਹ ਕਹਿੰਦਾ ਉਹ ਨਾ ਨਾ ਪੁੱਤ, ਨਾ ਨਾ ਅੰਗੂਠਾ ਨਾ ਲਾਈ। ਕਹਿੰਦਾ ਪੁੱਤ ਓਏ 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 ਤੂੰ ਹਟਦਾ ਨਹੀਂ, ਕਹਿੰਦਾ ਤੂੰ ਅੰਗੂਠਾ ਲਵਾਈ ਨਾ ਤੂੰ ਤੇਰੇ ਮੈਂ ਨਾ ਨਾ ਓਏ ਓਏ, ਜਦੋਂ ਉਹਨੇ ਲਾਤਾ ਓਏ ਓਏ ਮਾਰਿਆ ਗਿਆ ਓਏ ਤੂੰ। ਹੁਣ ਕੇਰਾਂ ਅਸੀਂ ਮਤਲਬ ਕਿ ਭਗਤ ਸਿੰਘ ਦਾ ਨਾਟਕ ਕਰੀ ਜਾਂਦੇ ਸੀ, ਮੇਰਾ ਨਾਲ ਦਾ ਬਾਈ ਕਹੀ ਜਾਵੇ, ਉਹ ਲਾਹੌਰ ਜੇਲ੍ਹ ਆ ਗਈ, ਉੱਥੇ ਉਹ ਤੀ ਤੀ ਕਰੀ ਜਾਵੇ। ਲਾਹੌਰ ਦੇ ਵਿੱਚ ਮਹਾਂ ਵੀ ਹੁਣ ਸੰਗਰੂਰ ਵਾਲੀ ਭਾਸ਼ਾ ਕਿਵੇਂ ਆ ਗਈ। ਚਲੋ ਫਿਰ ਅਸੀਂ ਚਲਾਤਾ ਵੀ ਚਲੋ ਵੀ ਇੱਧਰਲਾ ਬੰਦਾ ਉੱਧਰ ਜੋਬ 'ਤੇ ਕੰਮ ਕਰ ਰਿਹਾ ਹੋਣਾ, ਕਵਰ ਅਪ ਕਰਤਾ ਵੀ ਚਲੋ ਪੋਸਟਿੰਗ ਹੋਊਗੀ ਭਾਈ ਉਹਦੀ ਉੱਥੇ।
ਕਵਰ ਅਪ ਕਰਤਾ।
ਮੈਂ ਇੱਧਰ ਗੋਡਿਆਂ ਤੱਕ ਉਹ ਸ਼ਾਰਟਸ ਜਿਹੇ ਪਾ ਕੇ ਹੈ ਨਾ, ਪੈਰਾਂ 'ਚ ਚੱਪਲਾਂ ਪਾ ਕੇ ਵਗ ਗਿਆ। ਉਹ ਪਹਿਲਾਂ ਤਾਂ ਪ੍ਰਿੰਸੀਪਲ ਥੋੜ੍ਹਾ ਕੱਬਾ ਹੁੰਦਾ ਸੀ, ਉਹਨੇ ਪਹਿਲਾਂ ਸਪੀਚ ਜਿਹੀ ਦਿੱਤੀ। ਸਪੀਚ ਦੇਣ ਤੋਂ ਬਾਅਦ ਭਾਈ ਆਡੀਟੋਰੀਅਮ 'ਚ, ਉਦੋਂ ਬਾਅਦ 'ਚ ਕਹਿੰਦਾ ਆ ਜਾਓ ਵੀ ਗਰਾਊਂਡ 'ਚ ਚੱਲਦੇ ਹਾਂ। ਮੈਂ ਮੂਹਰੇ ਮੂਹਰੇ ਜਾਈ, ਉਹ ਪਿੱਛੇ ਪਿੱਛੇ ਆਈ ਜਾਵੇ। ਉਹ ਕਹਿੰਦਾ ਹੇ ਯੂ, ਕਹਿੰਦਾ you are wearing bathroom chappals. ਮੈਂ ਕਿਹਾ ਸਰ ਚੱਪਲਾਂ? ਹਾਂ ਜੀ, ਮੈਂ ਰਿਲੈਕਸ ਹੀ ਰਹਿਣੇ ਮੈਂ ਜੀ।
No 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 no, this is not your home. ਇਹ ਮਾਸੀ ਚਾਚੇ ਦਾ ਮੁੰਡਾ, ਇਹ ਰਿਸ਼ਤੇਦਾਰੀ ਚੋਂ ਆ ਕੋਈ ਜਾਂ ਇਹ ਕੌਣ ਆ ਯਾਰ, ਬੰਦਾ ਵੀ ਦੇਖਿਆ ਲੱਗਦਾ। ਨਾਲੇ ਉਹ ਜੱਕਦੇ ਜਿਹੇ ਹੁੰਦੇ ਆ, ਐਂ ਹੀ ਦੇਖੀ ਜਾਣਗੇ। ਜਦੋਂ ਬਾਹਲਾ ਹੀ ਦੇਖੀ ਜਾਣਗੇ ਮੈਨੂੰ, ਫਿਰ ਮੈਂ ਆਪ ਹੀ ਬੁਲਾਣਾ ਵੀ ਵੀਰੇ ਤੁਸੀਂ ਮੈਨੂੰ ਦੇਖਿਆ ਕਦੇ? ਕਹਿੰਦੇ ਹਾਂ, ਵੀਡੀਓ ਦੇਖੀ ਹੋਣੀ। ਹਾਂ, ਫਿਰ ਉਹਨਾਂ ਨੂੰ ਫਿਰ ਇੱਕਦਮ ਮੈਂ ਗਿਆ, ਮੈਨੂੰ ਦੇਖਣ ਸਾਰ ਉਹ ਕਹਿੰਦਾ ਓ ਗੁਲਗੁਲੇ। ਮੇਰੇ ਖਿਆਲ ਦੇ ਵਿੱਚ ਅੱਜ ਕੱਲ੍ਹ ਦੀ ਜਿਹੜਾ ਯੂਥ ਹੈਗਾ ਉਹ ਬਹੁਤ ਛੇਤੀ ਉੱਪਰ ਪਹੁੰਚਣਾ ਚਾਹੁੰਦਾ, ਕਿਉਂਕਿ ਸਾਡੇ ਟਾਈਮ ਐਂ ਹੁੰਦਾ ਸੀ ਵੀ ਮੈਂ ਹੁਣ ਮਤਲਬ ਕਿ ਕਿਸੇ ਨੂੰ ਨਹੀਂ ਪਤਾ ਹੋਣਾ, ਮੇਰੀਆਂ ਰੀਲਾਂ ਦੇਖਦੇ ਨੇ ਲੋਕ, ਪਸੰਦ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ 2009-10 ਤੋਂ ਥੀਏਟਰ ਕਰਦਾ ਆ ਰਿਹਾ, ਵੀ ਇਹਨੂੰ 14 ਸਾਲ 13 ਸਾਲ ਇਹਨੂੰ ਥੀਏਟਰ ਕਰਦੇ ਨੂੰ ਹੋ ਗਏ। ਮੇਰੇ ਖਿਆਲ ਦੇ ਵਿੱਚ ਬੰਦੇ ਨੂੰ ਥੋੜ੍ਹਾ ਜਿਹਾ ਜਿੰਦਾ ਦਿਲ ਰਹਿਣਾ ਚਾਹੀਦਾ। ਤੁਹਾਡੇ 'ਤੇ ਕਬੀਲਦਾਰੀ ਪੈਂਦੀ ਹੈ ਜਦੋਂ ਬੋਝ ਪੈਂਦਾ ਗਾ, ਫਿਰ ਦਿਲ ਨੂੰ ਥੋੜ੍ਹਾ ਵੱਡਾ ਕਰ ਲੈਣਾ ਚਾਹੀਦਾ। ਕਈ ਵਾਰ ਆਪਾਂ ਕਹਿੰਦੇ ਨਹੀਂ ਯਾਰ ਮੇਰੇ 'ਤੇ ਬਹੁਤ ਟੈਨਸ਼ਨ ਆ, ਮੈਨੂੰ ਆਹ ਵੀ ਦੁੱਖ ਆ, ਆਹ ਵੀ ਦੁੱਖ ਆ, ਆਹ ਵੀ ਦੁੱਖ ਆ। ਦੁੱਖ ਹਰੇਕ ਨੂੰ ਨੇ, ਉਹ ਬਸ ਜਿਗਰਾ ਥੋੜ੍ਹਾ ਵੱਡਾ ਕਰ ਲਓ, ਉਹ ਸਮਾਂ ਲੰਘ ਜਾਣਾ ਗਾ, ਸੌਖਾ ਸਮਾਂ ਆ ਜਾਣਾ।